ਜੀ ਸਾਰਿਆਂ ਨੂੰ। ਅੱਜ ਬਣਾਉਣੀ ਸਿਖਾਵਾਂਗੇ ਤੁਹਾਨੂੰ ਪਕੌੜਿਆਂ ਵਾਲੀ ਕੜੀ। ਪਕੌੜੇ ਵਾਲੀ ਕੜੀ ਬਣਾਉਣ ਲਈ ਤੁਸੀਂ ਕੋਈ ਵੀ ਪਤੀਲਾ ਜਾਂ ਕੋਈ ਵੀ ਭਾਂਡਾ ਯੂਜ਼ ਕਰ ਸਕਦੇ ਹੋਗੇ। ਇਹਦੇ ਵਿੱਚ ਆਪਾਂ ਫਿਰ ਕੁਕਿੰਗ ਆਇਲ ਪਾਉਣਾ ਆ। ਕੁਕਿੰਗ ਆਇਲ ਨੂੰ ਚੰਗੀ ਤਰ੍ਹਾਂ ਗਰਮ ਕਰਨਾ ਆ ਆਪਾਂ। ਕੁਕਿੰਗ ਆਇਲ ਗਰਮ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਮੇਥਾ ਪਾਵਾਂਗੇ। ਇਹ ਵਾਲੇ ਮੇਥੇ ਨੂੰ ਆਪਾਂ ਚੰਗੀ ਤਰ੍ਹਾਂ ਮਸਲ ਲੈਣਾ ਆ ਤਾਂ ਜੋ ਇਹਦੇ ਦੋ ਟੁਕੜੇ ਹੋ ਜਾਣ। ਇਹਦੇ ਵਿੱਚ ਜੀਰਾ ਪਾਉਣਾ 1 ਚਮਚ। ਫਿਰ ਅਸੀਂ ਇਹਦੇ ਵਿੱਚ ਪਿਆਜ਼ ਪਾਉਣੇ ਨੇ। ਪਿਆਜ਼ ਤੇ ਅਦਰਕ ਤੇ ਲਸਣ ਨਾਲ ਹੀ ਪਾ ਲੈਣਾ। ਪਿਆਜ਼ ਭੁੰਨਣ ਤੋਂ ਬਾਅਦ ਆਪਾਂ ਮਿਰਚਾਂ ਪਾਉਣੀਆਂ ਨੇ। ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਪਕਾਉਣਾ, ਜਿਹੜਾ ਇਹਨਾਂ ਦਾ ਕੱਚਾਪਨ ਆ ਉਹ ਨਿਕਲ ਜਾਵੇ। ਜੇਕਰ ਆਪਾਂ ਚੁੱਲ੍ਹੇ ਦੇ ਉੱਤੇ ਕੜੀ ਬਣਾਉਂਦੇ ਹਾਂ ਤਾਂ ਕੜੀ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ। ਬਣਦੀ ਤਾਂ ਗੈਸ ਦੇ ਉੱਤੇ ਵੀ ਵਧੀਆ ਆ, ਪਰ ਚੁੱਲ੍ਹੇ ਦੇ ਉੱਤੇ ਇੱਕ ਅਲੱਗ ਫਲੇਵਰ ਆਉਂਦਾ ਆ। ਫਿਰ ਅਸੀਂ ਇਹਦੇ ਵਿੱਚ ਟਮਾਟਰ ਨੂੰ ਵੀ ਐਡ ਕਰਨਾ ਹੈ। ਟਮਾਟਰ ਪਾਉਣ ਤੋਂ ਬਾਅਦ ਆਪਾਂ 1 ਚਮਚ ਨਮਕ ਐਡ ਕਰਾਂਗੇ, ਜੋ ਸਾਡਾ ਟਮਾਟਰ ਚੰਗੀ ਤਰ੍ਹਾਂ ਗਲ ਜਾਵੇ। ਇਹਨਾਂ ਚੀਜ਼ਾਂ ਨੂੰ ਮਿਕਸ ਕਰਾਂਗੇ ਦੁਬਾਰਾ। ਸਾਰਾ ਮਸਾਲਾ ਆਪਾਂ ਚੰਗੀ ਤਰ੍ਹਾਂ ਭੁੰਨਣਾ ਹੈ। ਅੱਜ ਅਸੀਂ ਹਲਦੀ ਵਗੈਰਾ ਮਸਾਲੇ ਦੇ ਵਿੱਚ ਨਹੀਂ ਪਾਵਾਂਗੇ। ਅਸੀਂ ਇਹਨੂੰ ਥੋੜ੍ਹੇ ਟਾਈਮ ਲਈ ਰਿੱਝਣ ਦੇਣਾ ਆ। ਤੁਸੀਂ ਕੜੀ ਬਣਾਉਣ ਦੇ ਲਈ ਲੱਸੀ ਵੀ ਲੈ ਸਕਦੇ ਹੋ ਜਾਂ ਦਹੀਂ ਵੀ ਲੈ ਸਕਦੇ ਹੋ। ਮੈਂ ਦਹੀਂ ਦੀ ਲੱਸੀ ਬਣਾਈ ਹੈ। ਉਹਨੂੰ ਚੰਗੀ ਤਰ੍ਹਾਂ ਫੈਂਟਣਾ ਆ। ਫੈਂਟਣ ਤੋਂ ਬਾਅਦ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਆਪਾਂ ਐਡ ਕਰਾਂਗੇ ਲਾਲ ਮਿਰਚ, ਕਾਲੀ ਮਿਰਚ, ਖੜ੍ਹੇ ਮਸਾਲੇ ਦਾ ਪੇਸਟ ਅਤੇ ਗਰਮ ਮਸਾਲਾ ਥੋੜ੍ਹਾ ਜਿਹਾ ਅਤੇ 1 ਚਮਚ ਹਲਦੀ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਫੈਂਟਣਾ ਆ। ਅਸੀਂ ਇਹਦੇ ਵਿੱਚ ਕੋਈ ਵੀ ਗਿਲਟੀ ਨਹੀਂ ਛੱਡਣੀ ਮਸਾਲੇ ਦੀ। ਅਸੀਂ ਇਹਨੂੰ ਚੰਗੀ ਤਰ੍ਹਾਂ ਫੈਂਟਾਂਗੇ। ਅਸੀਂ ਮਸਾਲੇ ਨੂੰ ਹਿਲਾਵਾਂਗੇ ਚੰਗੀ ਤਰ੍ਹਾਂ।
ਸਾਡਾ ਜਿਹੜਾ ਮਸਾਲਾ ਉਹ ਤਿਆਰ ਹੋਣ ਲੱਗਿਆ, ਲਗਭਗ ਤਿਆਰ ਹੋ ਹੀ ਚੁੱਕਿਆ ਆ। ਹੁਣ ਅਸੀਂ ਇਹਦੇ ਵਿੱਚ ਆਲੂ ਵੀ ਐਡ ਕਰਾਂਗੇ ਮਸਾਲੇ 'ਚ। ਆਲੂ ਤੁਸੀਂ ਜਿੱਦਾਂ ਦੇ ਮਰਜ਼ੀ ਕੱਟ ਸਕਦੇ ਹੋ। ਆਪਾਂ ਇਸੀ ਲੱਸੀ ਦੇ ਵਿੱਚ ਥੋੜ੍ਹਾ ਜਿਹਾ ਬੇਸਨ ਵੀ ਐਡ ਕਰਨਾ ਹੈ, 5-6 ਚਮਚ ਵੱਡੇ, ਤੇ ਆਲੂਆਂ ਨੂੰ ਵੀ ਮਸਾਲੇ ਨਾਲ ਰਲਾਉਂਦੇ ਰਹਿਣਾ ਹੈ। ਅਸੀਂ ਬੇਸਨ ਨੂੰ ਵੀ ਚੰਗੀ ਤਰ੍ਹਾਂ ਫੇਟਣਾ ਆ, ਪੂਰੀ ਤਰ੍ਹਾਂ ਫੇਟਾਂਗੇ ਲੱਸੀ ਦੇ ਵਿੱਚ, ਕੋਈ ਵੀ ਡਲੀ ਨਹੀਂ ਰਹਿਣੀ ਚਾਹੀਦੀ ਇਹਦੀ। ਤੁਸੀਂ ਦੇਖ ਹੀ ਸਕਦੇ ਹੋ ਕੜੀ ਦਾ ਘੋਲ ਬਣ ਕੇ ਪੂਰੀ ਤਰ੍ਹਾਂ ਤਿਆਰ ਹੈ। ਇਹਦੇ ਵਿੱਚ ਕੋਈ ਵੀ ਡਲੀ ਨਹੀਂ ਹੈ ਮਸਾਲੇ ਦੀ। ਫਿਰ ਆਪਾਂ ਇਸ ਪੇਸਟ ਨੂੰ ਪਾਵਾਂਗੇ ਕੜੀ ਦੇ ਅੰਦਰ, ਮਸਾਲੇ ਦੇ ਅੰਦਰ। ਅਸੀਂ ਕੜੀ ਨੂੰ ਪਹਿਲਾ ਉਬਾਲਾ ਆਉਣ ਤੱਕ ਹਿਲਾਉਂਦੇ ਰਹਿਣਾ ਆ ਲਗਾਤਾਰ, ਬਿਲਕੁਲ ਵੀ ਰੁਕਣਾ ਨਹੀਂ ਹੈ। ਕੜੀ ਦਾ ਪਹਿਲਾ ਉਬਾਲਾ ਆਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਧਨੀਏ ਨੂੰ ਵੀ ਐਡ ਕਰਾਂਗੇ। ਇਹਨੂੰ ਆਪਾਂ ਲਗਾਤਾਰ ਚਲਾਉਣਾ ਆ, ਅਸੀਂ ਬਿਲਕੁਲ ਵੀ ਨਹੀਂ ਰੋਕਣਾ ਤੇ ਇੱਕੋ ਹੀ ਸਾਈਡ 'ਤੇ ਚਲਾਉਣਾ ਹੈ ਕੜੀ ਨੂੰ, ਤੇ ਇਹਦੇ ਵਿੱਚੋਂ ਕੜਛੀ ਵੀ ਬਾਹਰ ਨਹੀਂ ਕੱਢਣੀ। ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿਸ ਚੀਜ਼ ਦੀ ਰੈਸਿਪੀ ਚਾਹੀਦੀ ਹੈ। ਆਪਾਂ ਇਹਨੂੰ ਲਗਾਤਾਰ ਚਲਾਉਣਾ ਹੈ ਕੜੀ ਨੂੰ। ਤੇ ਦੂਜੀ ਸਾਈਡ ਅਸੀਂ ਪਕੌੜਿਆਂ ਦੀ ਤਿਆਰੀ ਕਰਾਂਗੇ। ਅਸੀਂ ਪਾਲਕ ਦੇ ਪਕੌੜੇ ਬਣਾ ਰਹੇ ਹਾਂ। ਤੁਸੀਂ ਪਾਲਕ ਦੇ ਵਿੱਚ ਪਾਉਣਾ ਆ ਥੋੜ੍ਹਾ ਜਿਹਾ ਬੇਸਨ ਤੇ ਤੁਸੀਂ ਇਹਦੇ ਵਿੱਚ ਪਿਆਜ਼ ਨੂੰ ਐਡ ਕਰ ਸਕਦੇ ਹੋ, ਨਹੀਂ ਤੁਸੀਂ ਪਿਆਜ਼ ਨੂੰ ਸਕਿੱਪ ਵੀ ਕਰ ਸਕਦੇ ਹੋਗੇ। 2 ਤੋਂ 3 ਚਮਚ ਆਪਾਂ ਇਹਦੇ ਵਿੱਚ ਬੇਸਨ ਵੀ ਪਾਵਾਂਗੇ।
ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਹਰੀ ਮਿਰਚ। ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਨਮਕ। ਅਸੀਂ ਨੂਣ ਹਿਸਾਬ ਨਾਲ ਪਾਉਣਾ ਹੈ, ਕਿਉਂਕਿ ਅਸੀਂ ਕੜੀ ਦੇ ਵਿੱਚ ਵੀ ਨੂਣ ਪਾਇਆ ਹੈ। ਫਿਰ ਅਸੀਂ ਪਾਵਾਂਗੇ ਥੋੜ੍ਹੀ ਜਿਹੀ ਲਾਲ ਮਿਰਚ। ਅਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਐਡ ਕਰਨੀ ਹੈ, ਥੋੜ੍ਹਾ ਜਿਹਾ ਗਰਮ ਮਸਾਲਾ। ਫਿਰ ਅਸੀਂ ਇਹਦੇ ਵਿੱਚ ਪਾਉਣੀ ਆ ਥੋੜ੍ਹੀ ਜਿਹੀ ਦਹੀਂ। ਦਹੀਂ ਨਾਲ ਸਾਡੇ ਪਕੌੜੇ ਪੂਰੀ ਤਰ੍ਹਾਂ ਕੁਰਕੁਰੇ ਬਣਨਗੇ। ਫਿਰ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਆ। ਜੇ ਤੁਹਾਨੂੰ ਵੇਸਣ ਵੱਧ ਘੱਟ ਲੱਗ ਰਿਹਾ ਹੋਵੇ ਤਾਂ ਤੁਸੀਂ ਇਹਦੇ ਵਿੱਚ ਹੋਰ ਵੀ ਵੇਸਣ ਐਡ ਕਰ ਸਕਦੇ ਹੋ। ਤੇ ਪਕੌੜਿਆਂ ਦਾ ਪੇਸਟ ਬਣ ਕੇ ਰੈਡੀ। ਇਹਨੂੰ ਆਪਾਂ ਥੋੜ੍ਹਾ ਜਿਹਾ ਹੋਰ ਹਿਲਾਵਾਂਗੇ ਤਾਂ ਇਹਨੇ ਪੂਰੀ ਤਰ੍ਹਾਂ ਰੈਡੀ ਹੋ ਜਾਣਾ। ਕੜਾਹੀ ਦੇ ਵਿੱਚ ਤੇਲ ਨੂੰ ਗਰਮ ਕਰਨਾ ਆ ਤੇ ਜਿਹੜਾ ਅਸੀਂ ਪਕੌੜਿਆਂ ਦਾ ਪੇਸਟ ਬਣਾਇਆ, ਉਹ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਪਾਉਣਾ ਆ। ਸਾਡਾ ਤੇਲ ਥੋੜ੍ਹਾ ਜਿਹਾ ਜ਼ਿਆਦਾ ਹੀ ਗਰਮ ਹੋ ਚੁੱਕਿਆ ਆ, ਪਰ ਚੱਲ ਵਧੀਆ ਆ। ਅਸੀਂ ਪਕੌੜਿਆਂ ਦਾ ਸਾਈਜ਼ ਵੱਡਾ ਛੋਟਾ ਵੀ ਕਰ ਸਕਦੇ ਹਾਂ। ਅਸੀਂ ਪਕੌੜਿਆਂ ਨੂੰ ਥੋੜ੍ਹਾ ਜਿਹਾ ਟਾਈਮ ਭੁੰਨਣਾ ਆ, ਤਾਂ ਜੋ ਸਾਡੇ ਜਿਹੜੇ ਪਕੌੜੇ ਨੇ ਉਹ ਅੰਦਰੋਂ ਕੱਚੇ ਨਾ ਰਹਿਣ ਬਿਲਕੁਲ ਵੀ। ਅਸੀਂ ਇਹਨਾਂ ਨੂੰ ਲਗਾਤਾਰ ਹਿਲਾਉਣਾ ਆ ਇਸ ਤਰ੍ਹਾਂ ਦੇ ਨਾਲ, ਪੋਲਾ ਪੋਲਾ। ਤੁਸੀਂ ਦੇਖੋਗੇ ਸਾਡੇ ਪਕੌੜੇ ਨੇ ਜਿਹੜੇ ਉਹ ਬਣਨੇ ਸਟਾਰਟ ਹੋ ਚੁੱਕੇ ਨੇ। ਤੁਸੀਂ ਦੇਖੋਗੇ ਕਿ ਸਾਡੇ ਜਿਹੜੇ ਪਕੌੜੇ ਨੇ ਕਿੰਨੇ ਵਧੀਆ ਤਿਆਰ ਹੋਏ ਨੇਗੇ ਤੇ ਅੰਦਰੋਂ ਤੱਕ ਪੂਰੀ ਫਰਾਈ ਹੋ ਚੁੱਕੇ ਨੇ। ਤੁਸੀਂ ਪਕੌੜੇ ਜ਼ਰੂਰੀ ਨਹੀਂ ਹੈਗਾ ਕਿ ਇਕੱਲੇ ਪਾਲਕ ਦੇ ਬਣਾਉਣੇ ਨੇ, ਤੁਸੀਂ ਗੋਭੀ ਦੇ ਵੀ ਬਣਾ ਸਕਦੇ ਹੋ, ਤੁਸੀਂ ਕਿਸੇ ਵੀ ਚੀਜ਼ ਦੇ ਪਕੌੜੇ ਬਣਾ ਸਕਦੇ ਹੋ। ਇੱਦਾਂ ਹੀ ਕਰਕੇ ਸਾਰੇ ਪੇਸਟ ਦੇ ਪਕੌੜੇ ਬਣਾ ਲੈਣੇ ਨੇ। ਕੜੀ ਨੂੰ ਤੁਸੀਂ ਚੌਲਾਂ ਦੇ ਨਾਲ ਵੀ ਖਾ ਸਕਦੇ ਹੋ, ਰੋਟੀ ਦੇ ਨਾਲ ਵੀ ਖਾ ਸਕਦੇ ਹੋ। ਵੈਸੇ ਵੀ ਕੜੀ ਸਾਰਿਆਂ ਦੀ ਮਨਪਸੰਦੀਦਾ ਹੁੰਦੀ ਹੈ। ਕੜੀ ਦਾ ਮਤਲਬ ਇਹ ਹੁੰਦਾ ਆ, ਜਿੰਨਾ ਟਾਈਮ ਅਸੀਂ ਇਹਨੂੰ ਜ਼ਿਆਦਾ ਰਾੜਾਂਗੇ, ਕੜੀ ਨੂੰ ਸੇਕਾਂਗੇ, ਓਨਾ ਹੀ ਇਹ ਜ਼ਿਆਦਾ ਵਧੀਆ ਬਣਦੀ ਹੈ, ਜਿੰਨਾ ਟਾਈਮ ਅਸੀਂ ਇਹਨੂੰ ਕੜਨ ਦੇਵਾਂਗੇ। ਦੇਖੋਗੇ ਕਿ ਸਾਡੀ ਕੜੀ ਲਾਸਟ ਵਿੱਚ ਬਣ ਕੇ ਪੂਰੀ ਤਰ੍ਹਾਂ ਤਿਆਰ ਆ। ਅਸੀਂ ਇਹਦੇ ਵਿੱਚ ਪਕੌੜੇ ਪਾ ਦਿੱਤੇ ਨੇ। ਇਹਦਾ ਕਲਰ ਦੇਖੋ ਕਿੰਨਾ ਸੋਹਣਾ ਆਇਆ ਆ, ਤੁਸੀਂ ਦੇਖ ਹੀ ਸਕਦੇ ਹੋ ਕੜੀ ਦਾ।